ਧਰੁਵ ਰਾਠੀ ਦੇ ਵੱਲੋਂ ਸਿੱਖ ਇਤਿਹਾਸ ਨੂੰ ਲੈ ਕੇ ਇੱਕ AI video ਬਣਾਈ ਗਈ, ਜਿਸ ਦਾ ਸਿੱਖ ਜਗਤ ਵਿੱਚ ਭਾਰੀ ਵਿਰੋਧ ਹੋਣ ਤੋਂ ਬਾਅਦ ਧਰੁਵ ਰਾਠੀ ਦੇ ਵੱਲੋਂ ਇਹ ਵੀਡੀਓ ਡਿਲੀਟ ਕਰ ਦਿੱਤੀ ਗਈ। ਇਸ ਵੀਡੀਓ ਦੇ ਦੋ ਕਾਰਨ ਸਨ, ਇੱਕ ਤਾਂ AI ਦੀ ਵਰਤੋਂ ਅਤੇ ਦੂਜਾ ਸੀ ਸਿੱਖ ਇਤਿਹਾਸ ਨੂੰ ਗਲਤ ਪੇਸ਼ ਕਰਨਾ। ਧਰੁਵ ਰਾਠੀ ਦੇ ਵੱਲੋਂ ਜਾਂ ਤਾਂ ਇਤਿਹਾਸ ਨੂੰ ਫਰੋਲਿਆ ਨਹੀਂ ਗਿਆ ਅਤੇ ਜੋ ਉਸਨੇ ਵੀਡੀਓ ਦੇ ਵਿੱਚ ਇਤਿਹਾਸ ਦੱਸਿਆ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਵੀ ਧਰੁਵ ਰਾਠੀ ਨੇ ਕੀਤੀਆਂ। ਧਰੁਵ ਰਾਠੀ ਦੀ ਇਸ AI video ਦੇ ਵਿੱਚ ਧਰੁਵ ਰਾਠੀ ਕਹਿੰਦਾ ਵੀ ਹੈ ਵੀ ਮੈਂ AI ਦੀ ਵਰਤੋਂ ਨੈਕਸਟ ਲੈਵਲ ਤੇ ਜਾ ਕੇ ਇਸ ਵੀਡੀਓ ਦੇ ਵਿੱਚ ਕੀਤੀ ਹੈ। ਸ਼ਾਇਦ ਇਸੇ ਗੱਲ ਤੋਂ ਪ੍ਰਭਾਵਿਤ ਹੋ ਕੇ ਕਈ ਪੰਜਾਬੀ ਨੌਜਵਾਨ ਧਰੁਵ ਰਾਠੀ ਦੇ ਪੱਖ ਵਿੱਚ ਵੀ ਦਿਸਦੇ ਨੇ ਤੇ ਕਈ ਨੌਜਵਾਨ ਵਿਰੋਧ ਦੇ ਵਿੱਚ ਵੀ ਦਿਸਦੇ ਨੇ। ਪੱਖ ਦੇ ਵਿੱਚ ਸਿਰਫ ਉਹੀ ਪੰਜਾਬੀ ਹਨ ਜਿਨ੍ਹਾਂ ਨੂੰ ਜਾਂ ਤਾਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਨਹੀਂ ਜਾਂ ਫਿਰ ਉਹਨਾਂ ਨੇ ਇਤਿਹਾਸ ਦੇਖਿਆ ਨਹੀਂ, ਇਕੱਲੀ AI video ਹੀ ਦੇਖੀ ਹੈ। ਸਿੱਖ ਇਤਿਹਾਸ ਦੀ ਜਦੋਂ ਉਸਨੇ ਸ਼ੁਰੂਆਤ ਕੀਤੀ ਹੈ ਤਾਂ ਸ਼ੁਰੂਆਤ ਵਿੱਚ ਹੀ ਉਸਨੇ ਪਹਿਲੀ ਗਲਤੀ ਤਾਂ ਇਹੀ ਕੀਤੀ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਆਉਂਦੇ ਹਨ ਤਾਂ ਗੁਰੂ ਸਾਹਿਬ ਉਹਨਾਂ ਦਾ ਸੀਸ ਲੈਣ ਤੋਂ ਬਾਅਦ ਅਗਲੇ ਦ੍ਰਿਸ਼ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੇ ਰੋਂਦੇ ਦਿਖਾਇਆ ਗਿਆ, ਜੋ ਇੱਥੇ ਬਹੁਤ ਵੱਡੀ ਇਤਿਹਾਸ ਦੇ ਵਿੱਚ ਮਿਸਟੇਕ ਜਿਹੜੀ ਧਰੁਵ ਰਾਠੀ ਦੇ ਵੱਲੋਂ ਕੀਤੀ ਗਈ ਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਸਰਬੰਸ ਸਿੱਖ ਕੌਮ ਦੇ ਲਈ ਵਾਰ ਦਿੱਤਾ, ਸਿੱਖ ਕੌਮ ਤੋਂ ਉੱਪਰ ਵੀ ਦੁਨੀਆ ਦੇ ਲਈ ਆਪਣੇ ਪਰਿਵਾਰ ਨੂੰ ਵਾਰਿਆ ਅਤੇ ਹੋਰ ਧਰਮ ਦੇ ਲਈ ਆਪਣੇ ਪਿਤਾ ਨੂੰ ਸ਼ਹਾਦਤ ਦੇ ਲਈ ਆਪ ਗੁਰੂ ਸਾਹਿਬ ਜੀ ਨੇ ਭੇਜਿਆ ਸੀ ਕਿ ਤੁਹਾਡੇ ਤੋਂ ਵੱਡਾ ਕੌਣ ਹੈ ਜੋ ਇਹ ਪਰਉਪਕਾਰ ਕਰ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਸਾਹਿਬਜ਼ਾਦੇ ਵਾਰ ਕੇ ਵੀ ਅੱਖ ਦੇ ਵਿੱਚੋਂ ਹਿੰਝ ਨਹੀਂ ਸੀ ਸੁੱਟੀ, ਪਰ ਇੱਥੇ ਇਸ ਵੀਡੀਓ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਰੋਂਦਿਆਂ ਦਿਖਾਇਆ ਗਿਆ। ਪਹਿਲੀ ਤਾਂ ਸਭ ਤੋਂ ਵੱਡੀ ਇਹੀ ਗਲਤੀ ਸੀ। ਅਗਲੀ ਗੱਲ ਕਰੀਏ, ਖਾਲਸਾ ਸਾਜਨਾ ਦਿਵਸ ਦੇ ਮੌਕੇ ਜਦੋਂ ਪੰਜ ਪਿਆਰੇ ਸਾਜੇ ਗਏ, ਖਾਲਸਾ ਸਾਜਿਆ ਗਿਆ, ਤਾਂ ਇੱਥੇ ਵੀ ਖਾਲਸਾ ਸਾਜਨਾ ਦਿਵਸ ਨੂੰ ਸਿਰਫ ਛੋਟੇ ਜਿਹੇ ਰੂਪ ਦੇ ਵਿੱਚ ਦਿਖਾ ਕੇ ਸਾਰਾ ਇਤਿਹਾਸ ਹੀ ਖਰਾਬ ਕਰ ਦਿੱਤਾ ਧਰੁਵ ਰਾਠੀ ਨੇ। ਸਿੱਧਾ ਪੰਜ ਪਿਆਰਿਆਂ ਨੂੰ ਗੁਰੂ ਸਾਹਿਬ ਦੇ ਸਾਹਮਣੇ ਪੰਜੇ ਦੇ ਪੰਜੇ ਇੱਕੋ ਵਾਰ 'ਚ ਲਿਆ ਕੇ ਖੜ੍ਹੇ ਕਰ ਦਿੱਤੇ ਅਤੇ ਗੁਰੂ ਸਾਹਿਬ ਉਹਨਾਂ ਨੂੰ ਤੰਬੂ ਵਿੱਚ ਲਿਜਾਂਦੇ ਨੇ ਤੇ ਬਾਹਰ ਖਾਲਸੇ ਦੇ ਰੂਪ ਵਿੱਚ ਲੈ ਆਉਂਦੇ ਨੇ। ਉਹ ਇਤਿਹਾਸ ਇੱਥੇ ਗਾਇਬ ਹੀ ਕਰ ਦਿੱਤਾ ਧਰੁਵ ਰਾਠੀ ਨੇ ਕਿ ਗੁਰੂ ਸਾਹਿਬ ਜੀ ਨੇ ਨੰਗੀ ਤਲਵਾਰ ਹਵਾ ਵਿੱਚ ਲਹਿਰਾ ਕੇ ਕਿਹਾ ਸੀ ਕਿ ਮੈਨੂੰ ਇੱਕ ਸੀਸ ਚਾਹੀਦਾ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਤੰਬੂ ਵਿੱਚ ਲਿਜਾ ਕੇ ਉਹਦਾ ਸੀਸ ਧੜ ਤੋਂ ਵੱਖ ਕਰਕੇ ਖੂਨ ਦੇ ਨਾਲ ਲਿਬੜੀ ਕਿਰਪਾਨ ਜਦੋਂ ਤੰਬੂ ਤੋਂ ਬਾਹਰ ਆ ਕੇ ਦਿਖਾਈ ਸੀ ਤਾਂ ਅੱਧੇ ਲੋਕ ਉੱਥੋਂ ਡਰ ਕੇ ਭੱਜ ਗਏ ਸੀ। ਉਹ ਗੱਲਾਂ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ, ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਧਰੁਵ ਰਾਠੀ ਦੇ ਵੱਲੋਂ। ਪੰਜ ਪਿਆਰਿਆਂ ਦੇ ਨਾਮ, ਜਿਹੜੇ ਨਾਮ ਦੇ ਪਿੱਛੇ ਵੀ ਲੌਜਿਕ ਸੀ, ਉਹ ਲੌਜਿਕ ਵੀ ਇੱਥੇ ਸਾਂਝੇ ਨਹੀਂ ਕੀਤੇ ਗਏ ਧਰੁਵ ਰਾਠੀ ਦੇ ਵੱਲੋਂ। ਜੋ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ, ਵੀ ਦਇਆ, ਧਰਮ, ਮੋਹਕਮ ਤੇ ਹਿੰਮਤ ਤੇ ਫੇਰ ਗੁਰੂ ਸਾਹਿਬ ਨਾਲ ਮੇਲ, ਜਿਹੜੇ ਉਹ ਲੌਜਿਕ ਸੀ ਉਹ ਵੀ ਨਹੀਂ ਸਾਂਝੇ ਕੀਤੇ ਗਏ ਇੱਥੇ। ਉਸ ਤੋਂ ਅੱਗੇ ਜਾ ਕੇ ਧਰੁਵ ਰਾਠੀ ਇਹ ਵੀ ਵੀਡੀਓ ਦੇ ਵਿੱਚ ਦੱਸਦਾ ਵੀ ਸ੍ਰੀ ਦਰਬਾਰ ਸਾਹਿਬ ਦੀ ਜੋ ਜ਼ਮੀਨ ਹੈ ਉਹ ਅਕਬਰ ਨੇ ਗਿਫਟ ਕੀਤੀ ਸੀ।
ਗਿਫਟ ਕੀਤੀ ਤਾਂ ਉਹ ਚੀਜ਼ ਹੁੰਦੀ ਹੈ ਜਿਹੜੀ ਫ੍ਰੀ ਦੇ ਵਿੱਚ ਦਿੱਤੀ ਹੋਵੇ, ਜਦ ਕਿ ਸਿੱਖ ਇਤਿਹਾਸ ਦੇ ਵਿੱਚ ਇਹ ਜਾਣਕਾਰੀ ਬਕਾਇਦਾ ਪ੍ਰੂਫ ਨੇ ਕਿ ਗੁਰੂ ਰਾਮਦਾਸ ਜੀ ਨੇ ਇਹ ਜਗ੍ਹਾ ਮੁੱਲ ਖਰੀਦੀ ਸੀ ਤੇ ਉਸ ਸਮੇਂ ਅਕਬਰ ਦਾ ਰਾਜ ਸੀ। ਸਰਕਾਰੀ ਦਸਤਾਵੇਜ਼ ਦੇ ਵਿੱਚ ਵੀ ਇਹ ਜ਼ਿਕਰ ਹੈ ਕਿ ਗੁਰੂ ਰਾਮਦਾਸ ਜੀ ਨੇ 500 ਵਿੱਘਾ ਜ਼ਮੀਨ ਪਿੰਡ ਤੁੰਗ ਦੇ ਜ਼ਿਮੀਂਦਾਰਾਂ ਦੇ ਪਾਸੋਂ ਮੁੱਲ ਖਰੀਦੀ ਸੀ, ਉਸ ਸਮੇਂ ਦੇ 700 ਅਕਬਰੀ ਰੁਪਏ ਦੇ ਕੇ। ਤੇ ਇੱਥੇ ਧਰੁਵ ਰਾਠੀ ਕਹਿੰਦਾ ਵੀ ਇਹ ਜ਼ਮੀਨ ਜਿਹੜੀ ਅਕਬਰ ਨੇ ਗਿਫਟ ਕੀਤੀ ਸੀ। ਇਸ ਵੀਡੀਓ ਦੇ ਵਿੱਚ ਇਹ ਵੀ ਦਰਸਾਇਆ ਗਿਆ ਕਿ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ ਉਹਨਾਂ ਦੇ ਚਿਹਰਿਆਂ ਦਾ ਨੂਰ ਸੀ, ਉਹ ਵੀ ਇਸ ਵੀਡੀਓ ਦੇ ਵਿੱਚ ਨੂਰ ਨਜ਼ਰ ਨਹੀਂ ਆਇਆ, ਸਗੋਂ ਸਾਹਿਬਜ਼ਾਦਿਆਂ ਨੂੰ ਇੱਕ ਡਰੇ ਹੋਏ ਜਵਾਕਾਂ ਦੇ ਵਾਂਗ ਦਿਖਾਇਆ ਗਿਆ। ਉਸ ਤੋਂ ਅੱਗੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਇੱਥੇ ਗਲਤ ਪੇਸ਼ ਕੀਤਾ ਗਿਆ, ਜੋ ਸਿੱਖ ਇਤਿਹਾਸ ਨੂੰ ਬਿਲਕੁਲ ਹੀ ਇੱਕ ਅਲੱਗ ਦਿਸ਼ਾ ਦੇ ਵਿੱਚ ਲੈ ਕੇ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਉਹ ਇਸ ਵੀਡੀਓ ਵਿੱਚ ਪੇਸ਼ ਕਰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਦੇ ਅੰਮ੍ਰਿਤ ਛਕਿਆ ਹੀ ਨਹੀਂ ਸੀ, ਜਦ ਕਿ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾ ਕੇ ਬੰਦਾ ਬਹਾਦਰ ਬਣਾ ਕੇ ਉਸ ਦੇ ਨਾਲ ਪੰਜ ਸਿੰਘ ਵੀ ਭੇਜੇ ਸਨ ਤੇ ਆਪਣੇ ਭੱਥੇ ਦੇ ਪੰਜ ਤੀਰ ਵੀ ਬਖਸ਼ੇ ਸਨ। ਤੇ ਗੁਰੂ ਸਾਹਿਬ ਜੀ ਨੇ ਬੰਦਾ ਬਹਾਦਰ ਨੂੰ ਚਿੱਠੀਆਂ ਵੀ ਲਿਖ ਕੇ ਦਿੱਤੀਆਂ ਸਨ ਕਿ ਜਾ ਕੇ ਪੰਜਾਬ ਦੇ ਸਿੱਖਾਂ ਨੂੰ ਦੇ ਦੇਣੀਆਂ। ਤੇ ਗੁਰੂ ਸਾਹਿਬ ਜੀ ਨੇ ਬੰਦਾ ਬਹਾਦਰ ਨੂੰ ਆਪਣੀ ਕੌਮ ਦਾ ਜਰਨੈਲ ਬਣਾ ਕੇ ਪੰਜਾਬ ਵੱਲ ਤੋਰਿਆ ਸੀ। ਪਰ ਧਰੁਵ ਰਾਠੀ ਦੇ ਵੱਲੋਂ ਸਿੱਖ ਇਤਿਹਾਸ ਦੇ ਨਾਲ ਵੱਡੇ ਪੱਧਰ ਤੇ ਜਿਹੜੀਆਂ ਗਲਤ ਤਰੀਕੇ ਦੇ ਨਾਲ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਕੀਤੀ ਗਈ ਹੈ। ਇਹ ਛੇੜਛਾੜ ਉਸ ਦੇ ਵੱਲੋਂ ਕਿਉਂ ਕੀਤੀ ਗਈ ਜਾਂ ਕਿਵੇਂ ਹੋਈ, ਇਹ ਤਾਂ ਹੁਣ ਉਹੀ ਦੱਸ ਸਕਦਾ। ਜਾਂ ਤਾਂ ਉਸਨੇ ਸਿੱਖ ਇਤਿਹਾਸ ਦੀ ਪੜਚੋਲ ਨਹੀਂ ਕੀਤੀ, ਜਾਂ ਫਿਰ ਉਸ ਦੇ ਵੱਲੋਂ ਜਾਣਬੁੱਝ ਕੇ ਏਜੰਸੀਆਂ ਦੇ ਧੱਕੇ ਚੜ੍ਹ ਕੇ ਇਹ ਵੀਡੀਓ ਬਣਾਈ ਗਈ ਹੈ। ਅੱਧੇ ਲੋਕ ਨੇ ਜਿਹੜੇ ਪੰਜਾਬੀ, ਉਹ ਧਰੁਵ ਰਾਠੀ ਦੇ ਪੱਖ ਦੇ ਵਿੱਚ ਨੇ, ਜੋ ਸ਼ਾਇਦ ਇਤਿਹਾਸ ਤੋਂ ਜਾਣੂ ਹੀ ਨਹੀਂ। ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਸਾਡੇ ਇਤਿਹਾਸ ਦੇ ਨਾਲ ਕਿਸ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਛੇੜਛਾੜ ਹੋ ਰਹੀ ਹੈ। ਜੋ ਸਿੱਖ ਇਤਿਹਾਸ ਤੋਂ ਹਲੇ ਤੱਕ ਜਾਣੂ ਨੇ, ਉਹ ਤਾਂ ਇਸ ਵੀਡੀਓ ਦਾ ਵਿਰੋਧ ਕਰ ਹੀ ਚੁੱਕੇ ਨੇ, ਪਰ ਜਿਹੜੇ ਧਰੁਵ ਰਾਠੀ ਦੀ ਇਸ ਵੀਡੀਓ ਦਾ ਪੱਖ ਦੇ ਵਿੱਚ ਨਜ਼ਰ ਆਏ ਨੇ, ਉਹਨਾਂ ਨੂੰ ਇਹ ਸਵਾਲ ਜ਼ਰੂਰ ਹੈ ਵੀ ਜੋ ਧਰੁਵ ਰਾਠੀ ਦੇ ਜਿੰਨੇ ਪ੍ਰਸ਼ੰਸਕ ਨੇ, ਜੋ ਸਿੱਖ ਇਤਿਹਾਸ ਬਾਰੇ ਨਹੀਂ ਜਾਣਦੇ, ਜੇਕਰ ਉਹ ਧਰੁਵ ਰਾਠੀ ਦੀ ਇਹ ਵੀਡੀਓ ਸੁਣਨਗੇ ਤਾਂ ਉਸ ਦੇ ਨਤੀਜੇ ਕੀ ਹੋਣਗੇ, ਤੁਸੀਂ ਆਪ ਹੀ ਹਿਸਾਬ ਲਾ ਲਓ। ਇੱਕ ਹੋਰ ਬੜਾ ਇਸ ਦੇ ਵਿੱਚ ਮੁੱਦਾ ਰਹਿ ਗਿਆ ਮੈਂ ਗੱਲ ਕਰਨੀ, ਕਿ ਧਰੁਵ ਰਾਠੀ ਨੇ ਅੰਮ੍ਰਿਤ ਨੂੰ ਲੈ ਕੇ ਵੀ ਇਸ ਦੇ ਵਿੱਚ ਕਿਹਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਤਾਂ ਪਾਣੀ ਦੇ ਵਿੱਚ ਚੀਨੀ ਮਿਲਾ ਕੇ ਉਹ ਪੰਜ ਪਿਆਰਿਆਂ ਨੂੰ ਪਿਲਾਈ ਗਈ। ਕੀ ਇਹੀ ਇਤਿਹਾਸ ਹੈ? ਇਹੀ ਪੜਚੋਲ ਹੈ ਧਰੁਵ ਰਾਠੀ ਦੀ? ਗੁਰੂ ਸਾਹਿਬ ਜੀ ਨੇ ਅੰਮ੍ਰਿਤ ਤਿਆਰ ਕਰਨ ਦੇ ਲਈ ਖੰਡੇ ਬਾਟੇ ਦੇ ਵਿੱਚ ਪਾਣੀ ਪਾ ਕੇ ਉਸ ਦੇ ਵਿੱਚ ਪੰਜ ਬਾਣੀਆਂ ਪੜ੍ਹ ਕੇ ਪਤਾਸੇ ਪਾ ਕੇ ਘੋਲ ਕੇ ਫੇਰ ਅੰਮ੍ਰਿਤ ਤਿਆਰ ਕੀਤਾ ਸੀ।
ਪਰ ਧਰੁਵ ਰਾਠੀ ਕਹਿੰਦਾ ਕਿ ਪਾਣੀ ਦੇ ਵਿੱਚ ਚੀਨੀ ਪਾ ਕੇ ਪਿਆਈ ਗਈ। ਕੀ ਧਰੁਵ ਰਾਠੀ ਦੀ ਇਹ ਜਾਣਕਾਰੀ ਤੁਹਾਨੂੰ ਸਹੀ ਲੱਗਦੀ ਹੈ? ਜਿਹੜੇ ਧਰੁਵ ਰਾਠੀ ਦੇ ਪੱਖ ਦੇ ਵਿੱਚ ਪੋਸਟਾਂ ਪਾ ਰਹੇ ਨੇ, ਸਾਨੂੰ ਪੜਚੋਲ ਕਰਨੀ ਪਊਗੀ ਕਿ ਸਾਡਾ ਇਤਿਹਾਸ ਕੀ ਹੈ। ਘੱਟੋ ਘੱਟ ਸਿੱਖਾਂ ਨੂੰ ਤਾਂ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ ਵੀ ਜੇ ਕੋਈ ਗੈਰ ਸਿੱਖ ਸਾਡੇ ਇਤਿਹਾਸ ਬਾਰੇ ਬੋਲ ਰਿਹਾ ਤਾਂ ਉਹ ਸੱਚ ਵੀ ਬੋਲ ਰਿਹਾ ਕਿ ਝੂਠ ਬੋਲ ਰਿਹਾ, ਇਸ ਬਾਰੇ ਤਾਂ ਸਾਨੂੰ ਗਿਆਨ ਹੋਣਾ ਚਾਹੀਦਾ। ਉਹਦੇ ਪੱਖ ਦੇ ਵਿੱਚ ਜਿੰਨੇ ਵੀ ਲੋਕ ਨੇ, ਉਹ ਸਿਰਫ ਇਹ ਦੇਖ ਰਹੇ ਆ ਵੀ ਧਰੁਵ ਰਾਠੀ ਇਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਮੈਂ AI ਦਾ ਇਸਤੇਮਾਲ ਇਸ ਵੀਡੀਓ ਦੇ ਵਿੱਚ ਨੈਕਸਟ ਲੈਵਲ ਦਾ ਕੀਤਾ ਹੈ, ਕਿ ਬਸ ਇਸੇ ਨੂੰ ਸੁਣ ਕੇ ਤੁਸੀਂ ਉਸ ਦੇ ਪੱਖ ਦੇ ਵਿੱਚ ਖੜੇ ਹੋ। ਜੋ ਧਰੁਵ ਰਾਠੀ ਦੇ ਵੱਲੋਂ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਇਸ ਪੱਧਰ ਤੱਕ ਹੋਈ ਹੈ, ਧਰੁਵ ਰਾਠੀ ਨੂੰ ਸਾਰੀ ਸੰਗਤ ਤੋਂ ਅਤੇ ਸਿੱਖ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਮੈਥੋਂ ਗਲਤੀ ਹੋਈ ਹੈ। SGPC ਨੂੰ ਵੀ ਇਸ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ, ਤਾਂ ਜੋ ਅੱਗੇ ਵਾਸਤੇ ਕੋਈ ਵੀ ਸਿੱਖ ਇਤਿਹਾਸ ਦੇ ਨਾਲ ਇਸ ਪੱਧਰ ਤੇ ਜਾ ਕੇ ਸਿੱਖ ਇਤਿਹਾਸ ਨੂੰ ਖਰਾਬ ਨਾ ਕਰ ਸਕੇ। ਤੁਹਾਡੇ ਧਰੁਵ ਰਾਠੀ ਦੀ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।